ਜਿਸ ਦਿਨ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ Guru Gobind Singh ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲਾ ਦਿਨ ਸੀ। ਪਰ ਇਹ ਤੀਹ ਮਾਰਚ ਤੋਂ ਹੌਲੀ ਹੌਲੀ ਸਫ਼ਰ ਜਿਹੜਾ ਵਾ ਤੇਰਾਂ ਅਪ੍ਰੈਲ ਤੱਕ ਦਾ ਕਿਵੇਂ ਤੈਅ ਹੋਇਆ ਆਪਣੇ khalsa sajna diwas ਦਾ, ਜਿਹਨੂੰ ਆਪਾਂ vaisakhi ਦੇ ਰੂਪ ਵਿੱਚ ਕਹਿੰਦੇ ਸਾਂ। ਪਰ Guru Gobind Singh ਮਹਾਰਾਜ, ਇੱਥੇ ਦੋ ਤੱਥ ਨੇ ਜੀ, ਕਿਰਪਾ ਕਰਕੇ ਬੇਨਤੀ ਹੈ ਵੀ ਇਹ ਆਪ ਜੀ ਸੁਣ ਜ਼ਰੂਰ ਲਿਓ, ਬਹੁਤਿਆਂ ਤੋਂ ਇਹ ਗੱਲ ਹਜਮ ਵੀ ਨਹੀਂ ਹੁੰਦੀ। ਅੱਜ ਕੱਲ ਸਾਡੀ ਕੌਮ ਦਾ ਇਹ ਹੈਗਾ ਨਾ ਹਾਲ ਵੀ ਸੱਚ ਸੁਣਨਾ ਬੜਾ ਕੌੜਾ ਲੱਗਦਾ ਪਿਆ ਵਾ, ਮਿਰਚਾਂ ਵਾਂਗੂ ਬੜਾ ਕੌੜਾ ਲੱਗਦਾ ਵਾ। ਤੇ ਗੁਰੂ ਦੇ ਸੇਵਕ ਹੋਣ ਦੇ ਨਾਤੇ ਬੇਨਤੀ ਹੈ ਵੀ ਸੱਚ ਬੋਲਣਾ ਸਾਡੀ ਜ਼ਿੰਮੇਵਾਰੀ ਹੈ। ਤੇ ਤੀਹ ਮਾਰਚ ਤੋਂ ਸੋਲਾਂ ਸੌ ਨੜਿਨਵੇਂ ਦਾ ਸਫ਼ਰ ਜਿਹੜਾ ਹੈ khalsa sajna diwas ਦਾ, ਸਤਾਰਾਂ ਸੌ ਬਵੰਜਾ ਦੇ ਵਿੱਚ ਦੋ ਸਤੰਬਰ ਨੂੰ, ਕਿਉਂਕਿ ਸਾਰੀ ਦੁਨੀਆ ਤੇ ਤਕਰੀਬਨ ਅੱਧਿਓਂ ਜ਼ਿਆਦਾ ਦੁਨੀਆ ਉੱਤੇ ਤਾਂ ਇੰਗਲੈਂਡ ਵਾਲਿਆਂ ਦੇ ਬ੍ਰਿਟਿਸ਼ ਰਾਜ ਸੀ, ਔਰ ਅੰਗਰੇਜ਼ਾਂ ਨੇ ਫਿਰ ਇਹ ਗੱਲ ਸੋਚੀ ਉੱਥੋਂ ਦੇ ਲੋਕਾਂ ਨੇ ਵੀ ਸਾਡੇ ਦਿਨ ਤਿਉਹਾਰ ਜਿਹੜੇ ਹਨ ਆਮ ਲੋਕਾਂ ਨਾਲੋਂ ਅਸੀਂ ਪਿੱਛੇ ਰਹਿ ਜਾਏ, ਕਿਉਂਕਿ ਉਦੋਂ ਦੋ ਕੈਲੰਡਰ ਜ਼ਿਆਦਾ ਚੱਲਦੇ ਸਨ, ਇੱਕ ਜੂਲੀਅਨ ਅਤੇ ਇੱਕ ਗ੍ਰੈਗੋਰੀਅਨ ਕੈਲੰਡਰ, ਇਹ ਜ਼ਿਆਦਾ ਚੱਲਦੇ ਸਨ। ਹੁਣ ਜਿਹੜਾ ਬ੍ਰਿਟਿਸ਼ ਦਾ ਪ੍ਰੈਜ਼ੀਡੈਂਟ ਹੈ ਉਹ ਇੱਕ ਹੁਕਮ ਕਰਦਾ ਵੀ ਜੂਲੀਅਨ ਕੈਲੰਡਰ ਜਿਹੜਾ ਹੈ ਇਹਨੂੰ ਗ੍ਰੈਗੋਰੀਅਨ ਕੈਲੰਡਰ ਦੇ ਵਿੱਚ ਮਿਲਾਇਆ ਜਾਵੇ ਔਰ ਸਾਰੇ ਜਿਹੜੇ ਦੇਸ਼ ਹਨ ਉਹਨਾਂ ਨੂੰ ਇਸ ਕੈਲੰਡਰ ਦੇ ਮੁਤਾਬਕ ਚੱਲਣ ਦੀ ਹਦਾਇਤ ਜਿਹੜੀ ਹੈ ਉਹਨੇ ਜਾਰੀ ਕੀਤੀ। ਹੁਣ ਸਾਰੀ ਦੁਨੀਆ ਦੀ ਜਿਹੜੇ ਉਸ ਸਮੇਂ ਦੇ ਵਸਨੀਕ ਸਨ ਨਾ, ਦੋ ਤਰੀਕ ਤਾਂ ਆਈ ਪਰ ਤਿੰਨ ਨਹੀਂ ਆਈ। ਦੋ ਤੋਂ ਸਿੱਧਾ ਅਗਲੇ ਨੇ ਚੌਦਾਂ ਤਰੀਕ ਗਿਆਰਾਂ ਦਿਨਾਂ ਦਾ ਫਰਕ ਪਾ ਦਿੱਤਾ। ਤੇ ਹੁਣ ਤੀਹ ਮਾਰਚ ਨੂੰ ਜਿਹੜੀ khalsa sajna diwas ਹੋਈ ਹੈ, ਤੇ ਉਦੋਂ ਸਿੱਖ ਕੌਮ ਦੇ ਹਿੱਸੇ ਵਿੱਚ ਸਿੱਖ ਕੌਮ ਦੀ ਵਾਗਡੋਰ ਸੰਭਾਲਣ ਵਾਲੇ ਨਵਾਬ ਕਪੂਰ ਸਿੰਘ ਹੋਣੀ ਮੌਜੂਦ ਸਨ ਇਸ ਧਰਤੀ ਦੇ ਉੱਤੇ। ਤੇ ਹੌਲੀ ਹੌਲੀ ਜਦੋਂ ਇਹ vaisakhi ਦਾ ਤਿਉਹਾਰ ਤੇਰਾਂ ਤੋਂ ਫਿਰ ਨੌ, ਨੌ ਤੋਂ ਦਸ, ਫਿਰ ਗਿਆਰਾਂ, ਫਿਰ ਹੌਲੀ ਹੌਲੀ ਬਾਰਾਂ, ਫਿਰ ਤੇਰਾਂ, ਏਦਾਂ ਤੇਰਾਂ ਅਪ੍ਰੈਲ ਤੱਕ ਆ ਉੱਨੀ ਸੌ ਪੰਜਾਹ, ਸੱਠ, ਸੱਤਰ, ਅੱਸੀ ਤੱਕਰ ਏਦਾਂ ਹੀ ਆਉਂਦਾ ਰਿਹਾ। ਪਰ ਉੱਥੇ ਜਾ ਕੇ ਇੱਕ ਮੈਂ ਬੇਨਤੀ ਜ਼ਰੂਰ ਕਰਾਂ ਵੀ ਇਹ ਜਿਹੜਾ ਜੂਲੀਅਨ ਕੈਲੰਡਰ ਜਿਹੜਾ ਹੈ ਗ੍ਰੈਗੋਰੀਅਨ ਕੈਲੰਡਰ ਵਿੱਚ ਜਦੋਂ ਮਿਲਾਇਆ ਤੇ ਚੌ ਤੇ ਗਿਆਰਾਂ ਦਿਨਾਂ ਦਾ ਪੂਰਾ ਫਰਕ ਪਾਇਆ ਗਿਆ। ਹੁਣ ਦੋ ਤਰੀਕ ਤੇ ਆਈ ਹੈ ਲੋਕਾਂ ਦੀ ਜ਼ਿੰਦਗੀ 'ਚ। ਆਪ ਜੀ ਭਾਵੇਂ ਗੂਗਲ ਤੇ ਵੀ ਚੈੱਕ ਕਰ ਲਿਓ, ਇੰਟਰਨੈਟ ਤੇ ਜਾ ਕੇ ਨਾ ਚੈੱਕ ਕਰ ਲਿਓ।
ਸਤਾਰਾਂ ਸੌ ਬਵੰਜਾ ਦਾ ਜਿਹੜਾ ਕੈਲੰਡਰ ਹੈ ਨਾ ਸਤੰਬਰ ਮਹੀਨੇ ਦਾ, ਉਹ ਤੁਹਾਨੂੰ ਦਿਖ ਜੂਗਾ ਵੀ ਦੋ ਤੋਂ ਬਾਅਦ ਸਿੱਧੀ ਚੌਦਾਂ ਤਰੀਕ ਜਿਹੜੀ ਕਿ ਉਹਦੇ ਵਿੱਚ ਆਪ ਜੀ ਨੂੰ ਨਜ਼ਰ ਆਵੇਗੀ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਇਦਾਂ ਕਰਕੇ ਕੋਈ ਤਰੀਕ ਨਜ਼ਰ ਨਹੀਂ ਆਏਗੀ ਵਿੱਚ। ਸਿੱਧੀ ਦੋ ਤੋਂ ਅਗਲਿਆਂ ਨੇ ਚੌਦਾਂ ਤਰੀਕ ਜਿਹੜੀ ਹੈ ਇਹ ਗਿਆਰਾਂ ਦਿਨਾਂ ਦਾ ਫਰਕ ਪਾਇਆ। ਔਰ ਇਹ ਗਿਆਰਾਂ ਦਿਨਾਂ ਦਾ ਜਦੋਂ ਫਰਕ ਪਿਆ ਤੇ ਆਪਣੇ ਆਪ ਸਾਡਾ ਜਿਹੜਾ ਇਹ khalsa sajna diwas ਹੈ ਉਹਦੀ ਤਰੀਕ ਬਦਲਣੀ ਸ਼ੁਰੂ ਹੋ ਗਈ। ਤਾਂਹੀਓ ਪਾਲ ਸਿੰਘ ਪੁਰੇਵਾਲ ਹੋਣਾ ਨੇ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਨਾ ਉਹ ਤਿਆਰ ਕੀਤਾ, ਉਹਦਾ ਤੇਤੀ ਸੌ ਸਾਲ ਇੱਕੋ ਤਰੀਕ ਰਹੀ ਜਾਣੀ ਸੀ ਸਾਰਿਆਂ ਤਿਉਹਾਰਾਂ ਦੀ। ਪਰ ਮਜਬੂਰੀ ਹੈ ਵੀ ਡੇਰੇਦਾਰਾਂ ਨੂੰ ਉਹ ਕੈਲੰਡਰ ਹਜਮ ਨਹੀਂ ਹੋਇਆ। ਅਗਲਿਆਂ ਨੇ ਛੇਆਂ ਸਾਲਾਂ ਬਾਅਦ ਰੱਦ ਕਰਵਾ ਕੇ ਪਰਾਂ ਮਾਰਿਆ, ਕਹਿਣ ਲੱਗੇ ਵੀ ਤੇਰੇ ਵਰਗੇ ਬੜੇ ਆਏ ਕੈਲੰਡਰ ਲੈ ਕੇ, ਅਸੀਂ ਤੇ ਉਹ ਕੈਲੰਡਰ ਲੈਣਾ ਵਾ ਜਿਹੜਾ ਸਿੱਖਾਂ ਨੂੰ ਬਿੱਪਰ ਦੀ ਝੋਲੀ ਵਿੱਚ ਲਿਜਾ ਕੇ ਬਿਠਾਉਂਦਾ ਹੋਵੇ। ਜਿਹੜਾ ਕੈਲੰਡਰ ਸਿੱਖਾਂ ਨੂੰ ਬਿੱਪਰ ਦੀ ਝੋਲੀ ਦੇ ਵਿੱਚ ਲਿਜਾ ਕੇ ਬਿਠਾਉਂਦਾ ਹੋਵੇ, ਅਸੀਂ ਤੇ ਉਹ ਕੈਲੰਡਰ ਲੈਣਾ ਆ। ਦੂਸਰੀ ਗੱਲ ਮੈਂ ਬੇਨਤੀ ਜਿਹੜੀ ਕਰਨੀ ਹੈ ਵੀ ਗੁਰੂ ਨਾਨਕ Guru Gobind Singh ਮਹਾਰਾਜ ਨੇ ਇੱਕ ਵਿਸਾਖ ਦਾ ਦਿਨ ਹੀ ਕਿਉਂ ਚੁਣਿਆ? ਮਹਾਰਾਜ ਹੋਰ ਵੀ ਦਿਨ ਚੁਣ ਸਕਦੇ ਸਨ ਖਾਲਸੇ ਸਾਜਨੇ ਦਿਵਸ ਦੇ ਲਈ, ਵੀ ਇੱਕ ਵਿਸਾਖ ਦਾ ਦਿਨ ਕਿਉਂ ਚੁਣਿਆ? ਆਪਾਂ ਤਕਰੀਬਨ ਜਦੋਂ ਸਕੂਲਾਂ ਵਿੱਚ ਪੜ੍ਹਦੇ ਆਏ ਹਾਂ, ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਇੱਕ ਵਿਸਾਖ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਪੜ੍ਹਦੇ ਆਏ। ਉਹ ਗੱਲ ਵੱਖਰੀ ਆ ਵੀ ਹੁਣ ਅਸੀਂ ਕੱਤਕ ਦੇ ਮਹੀਨੇ, ਹੁਣ ਤੇ ਅਗਾਂਹ ਕੱਤਕ ਤੋਂ ਵੀ ਅਗਾਂਹ ਲੈ ਗਏ ਆ, ਕੱਤਕ ਦੇ ਮਹੀਨੇ 'ਚ ਮਨਾਉਣਾ ਆਰੰਭ ਕਰ ਦਿੱਤਾ, ਹੁਣ ਤੇ ਕੱਤਕ ਤੋਂ ਵੀ ਅਗਾਂਹ ਲੈ ਗਏ ਨਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਵਾ, ਹੁਣ ਕੱਤਕ ਤੋਂ ਵੀ ਅੱਗੇ ਲੈ ਕੇ ਜਾਣਾ ਸਿੱਖਾਂ ਦੀ ਮਜਬੂਰੀ ਹੋ ਗਈ। ਇਹ vaisakhi ਪਹਿਲਾਂ ਤੇਰਾਂ ਦੀ ਆਉਂਦੀ ਸੀ, ਫਿਰ ਚੌਦਾਂ ਦੀ ਆਉਣ ਲੱਗ ਪਈ। ਜੇ ਨਾ ਕੈਲੰਡਰ ਨਾਨਕਸ਼ਾਹੀ ਆਪਣਾ ਪਾਲ ਸਿੰਘ ਪੂਰੇ ਵਾਲਾ ਲਾਗੂ ਕੀਤਾ ਨਾ, ਚੇਤੇ ਰੱਖਿਓ ਤੁਹਾਡਾ khalsa sajna diwas ਦਾ ਦਿਨ ਜਿਹੜਾ ਹੈ ਨਾ ਅੱਗੇ ਅੱਗੇ ਵੱਧਦਾ ਹੀ ਜਾਣਾ, ਪਿੱਛੇ ਨਹੀਂ ਜਾਣਾ। ਤੁਹਾਡੇ ਕੋਲ ਕੋਈ ਆਪਣਾ ਕੈਲੰਡਰ ਤੇ ਹੈ ਨਹੀਂ। ਬਿਕਰਮੀ ਕੈਲੰਡਰ ਦੇ ਨਾਮ ਹੇਠ ਜਿਹੜਾ ਤੁਹਾਨੂੰ ਕੈਲੰਡਰ ਛਾਪ ਕੇ ਦਿੱਤਾ ਜਾਂਦਾ ਵਾ, ਪੇਪਰ ਦੇ ਵੱਲੋਂ ਛਾਪਿਆ ਜਾਂਦਾ ਕੈਲੰਡਰ, ਉਹਦੇ ਮੂੰਹ ਵੱਲ ਹਰ ਸਾਲ ਵੇਖਣਾ ਪੈਂਦਾ। ਤੇ ਪਾਲ ਸਿੰਘ ਪੁਰੇਵਾਲ ਹੁਣਾਂ ਨੇ ਬੜੀ ਮਿਹਨਤ ਕੀਤੀ, ਕੈਲੰਡਰ ਛਾਪ ਕੇ ਦਿੱਤਾ, ਛੇ ਸਾਲ ਘੱਟੋ ਘੱਟ ਰਿਹਾ ਉਹ ਕੈਲੰਡਰ। ਡੇਰੇਦਾਰਾਂ ਨੂੰ ਹਜਮ ਨਾ ਹੋਇਆ, ਅਗਲੇ ਨੇ ਚੱਕ ਕੇ ਅਕਾਲ ਤਖਤ ਸਾਹਿਬ ਤੋਂ ਉਹ ਕੈਲੰਡਰ ਵੀ ਰੱਦ ਕਰਵਾਤਾ ਤੇ ਮੰਨਣ ਤੋਂ ਇਨਕਾਰੀ ਹੋ ਗਏ। ਸਾਰੀ ਕੌਮ ਨੂੰ ਲਿਆ ਕੇ ਭੰਬਲ ਭੂਸੇ 'ਚ ਖੜਿਆਂ ਕਰ ਦਿੱਤਾ, ਕਟਹਿਰੇ 'ਚ ਲਿਆ ਕੇ ਖੜਿਆਂ ਕਰ ਦਿੱਤਾ।
ਸੋ ਪਾਤਸ਼ਾਹ ਕਿਰਪਾ ਕਰੇ ਵੀ ਸਾਡੇ ਕੋਲੇ ਆਪਣਾ ਕੈਲੰਡਰ ਵੀ ਹੋਣਾ ਚਾਹੀਦਾ ਵਾ, ਜਿਹਦੇ ਕਾਰਨ ਅਸੀਂ ਤਿਉਹਾਰ ਆਪਣੇ ਦਿਨ ਜਿਹੜੇ ਹਨ ਉਹ ਮਨਾ ਸਕੀਏ। ਤੇ Guru Gobind Singh ਮਹਾਰਾਜ ਹੋਣਾ ਨੇ ਇੱਕ ਵਿਸਾਖ ਦਾ ਦਿਨ ਕਿਉਂ ਚੁਣਿਆ? ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਇੱਕ ਵਿਸਾਖ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਹਿੰਦੇ, ਜਿਹਨੂੰ ਅੱਜ ਕੱਲ੍ਹ ਆਪਾਂ ਨਨਕਾਣਾ ਸਾਹਿਬ ਕਹਿੰਦੇ ਆ ਨਾ, ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੁਹਾਨੂੰ ਵੀ ਪਤਾ ਵਾ, ਸਕੂਲਾਂ ਦੀ ਪੜ੍ਹਾਈ ਤੁਸੀਂ ਵੀ ਕੀਤੀ ਹੈ ਤੇ ਕਿਤਾਬਾਂ ਦੇ ਵਿੱਚ ਤੁਸੀਂ ਪੜ੍ਹਦੇ ਵੀ ਆਏ ਹੋ। ਅੱਜ ਵੀ ਤੁਸੀਂ ਸਰਚ ਕਰੋ ਗੂਗਲ ਦੇ ਉੱਤੇ, ਆਮ ਕਿਤਾਬਾਂ ਤੇ ਸਰਚ ਕਰੋ, ਪੜ੍ਹ ਕੇ ਵੇਖੋ, ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਕਿਹੜੀ ਤਰੀਕ ਨੂੰ ਮਿਲਦਾ ਆਪੇ ਪਤਾ ਲੱਗੂਗਾ ਤੁਹਾਨੂੰ। ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਇੱਥੇ ਜਾ ਕੇ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਸਾਹਿਬ ਜੀ ਦਾ ਮਿਲਦਾ। ਦੂਜਾ ਕਾਰਨ ਜਿਹੜਾ ਹੈ ਕਿ ਇੱਕ ਵਿਸਾਖ ਵਾਲਾ ਦਿਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜਿਸ ਬੌਲੀ ਸਾਹਿਬ ਦੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਪਾਂ ਇਸ਼ਨਾਨ ਪਾਣੀ ਕਰਦੇ ਹਾਂ, ਦਰਸ਼ਨ ਕਰਦੇ ਹਾਂ ਨਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਿਹੜੀ ਬੌਲੀ ਸਾਹਿਬ, ਇੱਕ ਵਿਸਾਖ ਵਾਲੇ ਦਿਨ ਉਸ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦਾ ਕੜ ਤੋੜਿਆ ਗਿਆ। ਉਦੋਂ ਵਿਪਰ ਦਾ ਬੜਾ ਬੋਲਬਾਲਾ ਸੀ, ਖੂਹਾਂ ਤੋਂ ਆਮ ਲੋਕਾਂ ਨੂੰ ਪਾਣੀ ਨਹੀਂ ਸੀ ਭਰਨ ਦਿੱਤਾ ਜਾਂਦਾ। ਸ਼ੂਦਰ ਲੋਕ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਉਹਨਾਂ ਨੂੰ ਪਾਣੀ ਨਹੀਂ ਸੀ ਭਰਨ ਦਿੱਤਾ ਜਾਂਦਾ ਕਿ ਤੁਹਾਡਾ ਪਰਛਾਵਾਂ ਪੈਂਦਾ ਵਾ, ਪਾਣੀ ਭ੍ਰਿਸ਼ਟ ਹੋ ਜਾਂਦਾ ਵਾ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਨੁੱਖਤਾ ਦੇ ਨਾਲ ਮੈਂ ਐਸਾ ਧੱਕਾ ਨਹੀਂ ਹੋਣ ਦੇਣਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਬੌਲੀ ਤਿਆਰ ਕਰਵਾਈ। ਇੱਕ ਵਿਸਾਖ ਨੂੰ ਗੁਰੂ ਅਮਰਦਾਸ ਮਹਾਰਾਜ ਹੁਣਾਂ ਨੇ ਬੌਲੀ ਦਾ ਕੜ ਤੁੜਵਾਇਆ ਅਤੇ ਸੰਗਤਾਂ ਨੂੰ ਉੱਥੋਂ ਪਾਣੀ ਖੁੱਲ੍ਹਾ ਵਰਤਣ ਦੀ ਇਜਾਜ਼ਤ ਦਿੱਤੀ ਵੀ ਸਾਰੇ ਲੋਕ ਇੱਥੇ ਆਣ ਕੇ ਜਲ ਪਾਣੀ ਵਰਤਿਆ ਕਰੋ, ਇੱਥੋਂ ਲਿਜਾ ਲਿਜਾ ਕੇ ਇਸ਼ਨਾਨ ਪਾਣੀ ਕਰਿਆ ਕਰੋ, ਆਪਣੇ ਘਰ ਦਾ ਰਾਸ਼ਨ ਭੋਜਨ ਪ੍ਰਸ਼ਾਦਾ ਇੱਥੋਂ ਬਣਾਇਆ ਕਰੋ। ਮਹਾਰਾਜ ਨੇ ਕਿਹਾ ਕੋਈ ਵਿਤਕਰਾ ਨਹੀਂ ਹੈ, ਸਾਰੇ ਲਿਜਾ ਸਕਦੇ ਨੇ ਇੱਥੋਂ ਜਲ। ਫਿਰ ਇੱਕ ਹੋਰ ਮੈਂ ਬੇਨਤੀ ਕਰ ਦਵਾਂ, ਇੱਕ ਵਿਸਾਖ ਨੂੰ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਸੀ। ਇਹ ਤਿੰਨ ਕਾਰਨ ਜਿਹੜੇ ਨੇ, ਇਹਨਾਂ ਤਿੰਨਾਂ ਕਾਰਨਾਂ ਕਰਕੇ Guru Gobind Singh ਮਹਾਰਾਜ ਪਾਤਸ਼ਾਹ ਜੀ ਨੇ ਕਿਹਾ ਕਿ ਖਾਲਸੇ ਦੀ ਸਾਜਨਾ ਦਿਵਸ ਜਿਹੜਾ ਨਾ ਉਹ ਇੱਕ ਵਿਸਾਖ ਦਾ ਹੋਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਏਡਾ ਵੱਡਾ ਕਾਰਜ, Guru Gobind Singh ਮਹਾਰਾਜ ਏਡਾ ਵੱਡਾ ਕਾਰਜ ਕਰਨ ਲੱਗੇ ਹੋਣ ਤੇ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਾਂ ਹੋਰ ਜਿਹੜੇ ਗੁਰੂ ਸਾਹਿਬਾਨ ਸਨ ਉਹਨਾਂ ਨੂੰ ਪਿੱਛੇ ਛੱਡ ਜਾਣ, ਏਦਾਂ ਕਦੇ ਨਹੀਂ ਹੋ ਸਕਦਾ। ਮਹਾਰਾਜ ਨੇ ਕਿਹਾ ਵੀ ਇਹ ਮਹਾਨ ਦਿਨ ਹੈ ਜਿਹੜਾ ਖਾਲਸੇ ਦੀ ਸਾਜਨਾ ਜਿੱਦਣ ਹੋਣੀ ਹੈ, ਇਹ ਦਿਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਾ ਹੈ। ਇਸੇ ਦਿਨ ਹੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਜਿਹੜੀ ਬੌਲੀ ਹੈ ਉਹਦਾ ਕੜ ਤੁੜਵਾਇਆ ਮਾਣਕ ਚੰਦ ਦੇ ਕੋਲੋਂ। ਤੇ ਅੱਜ ਦੇ ਦਿਨ ਹੀ ਇੱਕ ਵਿਸਾਖ ਵਾਲਾ ਦਿਨ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੇ ਚੇਤੇ ਰੱਖਿਓ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖ ਦਾ ਇੱਕ ਇੱਕ ਵਿਸਾਖ ਨੂੰ Guru Gobind Singh ਮਹਾਰਾਜ ਹੋਣਾ ਨੇ ਖਾਲਸੇ ਦੀ ਸਾਜਨਾ ਕੀਤੀ। ਇਹ ਤੇਰਾਂ ਅਪ੍ਰੈਲ ਤੱਕ ਜਿਹੜੀ ਸਾਡੀ vaisakhi ਪਹੁੰਚੀ ਕਹਿ ਲਵੋ ਜਾਂ khalsa sajna diwas ਪਹੁੰਚਿਆ ਵਾ, ਇਹਦੇ ਪਿੱਛੇ ਵਜ੍ਹਾ ਇਹ ਆ ਵੀ ਉਹ ਜਿਹੜਾ ਜੂਲੀਅਨ ਕੈਲੰਡਰ ਗ੍ਰੈਗੋਰੀਅਨ ਕੈਲੰਡਰ ਦੇ ਵਿੱਚ ਮਿਲਾਉਣ ਕਰਕੇ ਉਹ ਜਿਹੜੇ ਗਿਆਰਾਂ ਦਿਨਾਂ ਦਾ ਫਰਕ ਪਾਇਆ, ਉਹਦੇ ਕਰਕੇ ਇਹ ਜਿਹੜਾ khalsa sajna diwas ਹੌਲੀ ਹੌਲੀ ਨੌ, ਦਸ, ਗਿਆਰਾਂ, ਉਸ ਤੋਂ ਬਾਅਦ ਤੇਰਾਂ ਤੇ ਆਉਣਾ ਆਰੰਭ ਹੋ ਗਿਆ। ਸਤਾਰਾਂ ਸੌ ਤਰਵੰਜਾ ਦੇ ਵਿੱਚ ਜਦੋਂ ਨਵਾਬ ਕਪੂਰ ਸਿੰਘ ਹੋਣੀ ਸਿੱਖ ਕੌਮ ਦੀ ਵਾਗਡੋਰ ਸੰਭਾਲ ਰਹੇ ਸਨ, ਉਦੋਂ ਨੌ ਅਪ੍ਰੈਲ ਨੂੰ khalsa sajna diwas ਵੀ ਮਨਾਇਆ ਗਿਆ। ਸੋ ਆਓ ਆਪਣੇ ਕੈਲੰਡਰ ਦੇ ਪ੍ਰਤੀ ਅਸੀਂ ਅਵੇਅਰ ਹੋਈਏ, ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਕਰੀਏ, ਜਿਹਦੇ ਵਿੱਚ ਤਰੀਕਾਂ ਬਿਲਕੁਲ ਫਿਕਸ ਕੀਤੀਆਂ ਗਈਆਂ ਹਨ, ਨਹੀਂ ਤੇ ਬਾਰ-ਬਾਰ ਸਾਨੂੰ ਵਿਪਰ ਦੇ ਮੂੰਹ ਵੱਲ ਵੇਖਣਾ ਪਵੇਗਾ ਜੀ। ਭੁੱਲ ਚੁੱਕ ਦੀ ਬਖਸ਼ੋ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।